ਅਸੀਂ ਪਿਛਲੇ ਅੱਠ ਸਾਲਾਂ ਤੋਂ ਆਪਣੇ ਸਕੂਲਾਂ ਨੂੰ ਬਚਾਉਣ ਵਾਸਤੇ ਤੇ ਗਰੀਬ ਬੱਚਿਆਂ ਦੀ ਐਜੂਕੇਸ਼ਨ ਨੂੰ ਬਚਾਉਣ ਵਾਸਤੇ ਕੋਸ਼ਿਸ਼ ਕਰ ਰਹੇ ਹਾਂ ਜੀ।
ਪਰ ਤੁਸੀਂ ਤਾਂ ਆਪ ਪੀੜਤ ਹੋ, ਅੱਜ ਕਿਸਾਨਾਂ ਦੇ ਸਮਰਥਨ ਚ ਆਏ ਹੋਏ ਹੋ।
ਸਰ, ਇੱਕ ਦੁਖੀ ਬੰਦਾ ਹੀ ਦੂਜੇ ਦਾ ਦਰਦ ਸਮਝ ਸਕਦਾ ਜੀ।
ਤੁਹਾਡੀਆਂ ਕਿਹੜੀਆਂ-ਕਿਹੜੀਆਂ ਮੰਗਾਂ ਨੇ, ਕਦੋਂ ਤੋਂ ਸੰਘਰਸ਼ ਕਰ ਰਹੇ ਹੋ?
ਅਸੀਂ ਪਿਛਲੇ ਅੱਠ ਸਾਲ ਤੋਂ ਸੰਘਰਸ਼ ਕਰ ਰਹੇ ਹਾਂ ਜੀ। ਬੜੀ ਬੜੀ ਦੁੱਖ ਦੀ ਗੱਲ ਹੈ ਕਿ ਸਮੇਂ-ਸਮੇਂ ਸਰਕਾਰਾਂ ਨੇ ਇਹਨਾਂ ਸਕੂਲਾਂ ਨੂੰ ਅਣਗੌਲਿਆ ਕੀਤਾ ਜੀ, ਠੀਕ ਹੈ। ਉਸ ਤੋਂ ਬਾਅਦ ਜੀ ਹੁਣ ਆਮ ਆਦਮੀ ਪਾਰਟੀ ਨੇ ਵੀ ਜਿਹੜੀ ਇਹ ਦਾਅਵਾ ਕਰਦੀ ਸੀ ਕਿ ਅਸੀਂ ਸਿੱਖਿਆ ਦੇ ਪ੍ਰਚਾਰ ਵਾਸਤੇ ਆਏ ਹਾਂ ਨਾ, ਤਾਂ ਉਹਨਾਂ ਨੇ ਵੀ ਇਹੀ ਕੰਮ ਕੀਤਾ। ਇਹਨਾਂ ਨੇ ਇਹਦੇ ਪੈਰਲਲ ਸਕੂਲ ਆਫ ਐਮੀਨੈਂਸ ਖੜੇ ਕਰਤੇ। ਉਹ ਬੜਾ ਹੀ ਇੱਕ ਬੇਤੁਕਾ ਜਿਹਾ ਬਿਆਨ ਦੇ ਕੇ ਜਾਂਦੇ ਉੱਥੇ ਕਿ ਮੈਂ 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 ਤਾਂ ਉਹ ਮੈਂ ਸਕੂਲ ਦੀ ਬਜਾਏ ਇਹ ਗੱਲ ਕਹਿੰਦੇ ਨੇ ਕਿ ਮੈਂ ਸਰਕਾਰੀ ਸਕੂਲ 'ਚ ਬੈਠਿਆ। ਮਤਲਬ ਉਹਨਾਂ ਨੂੰ ਇਹ ਗੱਲ ਵੀ ਨਹੀਂ ਪਤਾ ਵੀ ਇਹ ਸਕੂਲ ਸਰਕਾਰੀ ਨੇ ਜਾਂ ਮੈਰੀਟੋਰੀਅਸ ਨੇ।
ਜਿਹੜੇ ਸਾਡੇ ਮੁੱਖ ਮੰਤਰੀ ਆ ਭਗਵੰਤ ਸਿੰਘ ਮਾਨ, ਉਹ ਕਹਿੰਦੇ ਸਾਡੀ ਸਰਕਾਰ ਦਾ ਮੁੱਖ ਏਜੰਡਾ ਸਿਹਤ ਤੇ ਸਿੱਖਿਆ।
ਵਿਦੇਸ਼ਾਂ ਦੇਖਣ ਆਉਂਦੇ ਲੋਕ, ਤਾਂ ਤੁਹਾਡੀ ਨੌਲੇਜ ਲਈ ਮੈਂ ਦੱਸ ਦਿੰਦਾ ਕਿ ਜੇ ਸਾਡੇ ਸਕੂਲ ਨੇ, ਸਾਡੇ ਸਕੂਲ ਇੱਕ ਵੱਖਰੇ ਤਰ੍ਹਾਂ ਦਾ ਸਕੂਲ ਨੇ, ਦਸ ਮੈਰੀਟੋਰੀਅਸ ਸਕੂਲ ਨੇ ਜਿਹਦੇ ਇੱਕ ਸੁਸਾਇਟੀ ਅੰਡਰ ਵਰਕ ਕਰ ਰਹੇ ਨੇ। ਤੇ ਇਹ ਤੁਸੀਂ ਜਾਣ ਕੇ ਹੈਰਾਨ ਹੋਵੋਗੇ ਕਿ ਇਹਦੇ ਜਿਹੜੇ ਪ੍ਰੈਜ਼ੀਡੈਂਟ ਉਹ ਸੀਐਮ ਸਾਹਿਬ ਖੁਦ ਨੇ। ਦੋ ਫਰਵਰੀ ਨੂੰ ਸੰਗਰੂਰ ਧਰਨਾ ਲਾਇਆ ਸੀ ਟੀਚਰਸ ਨੇ, ਉੱਥੇ ਸਾਡੇ ਨਾਲ ਖਿੱਚਧੂਹ ਵੀ ਹੋਈ, ਪੁਲਿਸ ਨਾਲ ਸਾਡੀਆਂ ਮਾਵਾਂ ਭੈਣ ਦੇ ਚੁੰਨੀਆਂ ਵੀ ਥੱਲੇ ਸੁੱਟੀਆਂ ਗਈਆਂ। ਉੱਥੇ ਇੰਨੇ ਸੰਘਰਸ਼ ਕਰਨ ਦੇ ਬਾਵਜੂਦ ਸਾਨੂੰ ਇੱਕ ਮੀਟਿੰਗ ਦਿੱਤੀ ਗਈ ਕਿ ਤੁਹਾਡੀ ਮੀਟਿੰਗ ਹੋਏਗੀ ਦੋ ਫਰਵਰੀ ਜਾ ਕੇ, ਪਰ ਉਹ ਮੀਟਿੰਗ ਵੀ ਬਿਨਾਂ ਕੋਈ ਕਾਰਨ ਦੱਸੇ ਨੇ ਰੱਦ ਕਰ ਦਿੱਤੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ Punjab Prime Tv ਵੇਖ ਰਹੇ ਹੋ। ਅੱਜ ਦੇ ਭਾਰਤ ਬੰਦ ਅੰਦੋਲਨ ਦੇ ਵਿੱਚ ਜਿੱਥੇ ਵੱਖ-ਵੱਖ ਜਥੇਬੰਦੀਆਂ ਨੇ, ਵੱਖ-ਵੱਖ ਆਗੂਆਂ ਨੇ ਕਿਸਾਨਾਂ ਦਾ ਸਮਰਥਨ ਕੀਤਾ, ਉੱਥੇ ਕੁਝ ਅਧਿਆਪਕ ਵੀ ਪਹੁੰਚੇ ਨੇ ਜਿਨ੍ਹਾਂ ਦੀਆਂ ਆਪਣੀਆਂ ਵੀ ਬਹੁਤ ਸਾਰੀਆਂ ਮੰਗਾਂ ਨੇ, ਪਰ ਕਿਸਾਨਾਂ ਦੇ ਸਮਰਥਨ ਦੇ ਵਿੱਚ ਪਹੁੰਚੇ ਨੇ। ਕਿਸਾਨ ਆਗੂ ਸਾਡੇ ਨਾਲ ਨੇ। ਬਾਈ ਜੀ, ਕੀ ਨਾਮ ਹੈ ਤੁਹਾਡਾ, ਯੂਨੀਅਨ ਦਾ ਨਾਮ ਕੀ ਹੈ?
ਮੇਰਾ ਨਾਮ ਅਜੇ ਕੁਮਾਰ ਹੈ, ਸਾਡੀ ਯੂਨੀਅਨ ਦਾ ਨਾਮ ਮੈਰੀਟੋਰੀਅਸ ਟੀਚਰ ਯੂਨੀਅਨ ਹੈ ਜੀ। ਅਸੀਂ ਪਿਛਲੇ ਅੱਠ ਸਾਲਾਂ ਤੋਂ ਆਪਣੇ ਸਕੂਲਾਂ ਨੂੰ ਬਚਾਉਣ ਵਾਸਤੇ ਤੇ ਗਰੀਬ ਬੱਚਿਆਂ ਦੀ ਐਜੂਕੇਸ਼ਨ ਨੂੰ ਬਚਾਉਣ ਵਾਸਤੇ ਕੋਸ਼ਿਸ਼ ਕਰ ਰਹੇ ਹਾਂ ਜੀ।
ਪਰ ਤੁਸੀਂ ਤਾਂ ਆਪ ਪੀੜਤ ਹੋ, ਅੱਜ ਕਿਸਾਨਾਂ ਦੇ ਸਮਰਥਨ ਚ ਆਏ ਹੋਏ ਹੋ।
ਸਰ, ਇੱਕ ਦੁਖੀ ਬੰਦਾ ਹੀ ਦੂਜੇ ਦਾ ਦਰਦ ਸਮਝ ਸਕਦਾ ਜੀ। ਕਿਸਾਨ ਸਾਡੇ ਆਪਣੇ ਭੈਣ ਭਰਾ ਭਰਾਵਾਂ ਦੇ ਬੱਚੇ, ਉਹਨਾਂ ਦੇ ਬੱਚੇ ਹੀ ਸਾਡੇ ਸਕੂਲਾਂ 'ਚ ਪੜ੍ਹਦੇ ਨੇ, ਤਾਂ ਕਿਸਾਨ ਸਾਡੇ ਤੋਂ ਵੱਖ ਕਦੇ ਹੋ ਹੀ ਨਹੀਂ ਸਕਦੇ, ਨਾ ਅਸੀਂ ਉਹਨਾਂ ਤੋਂ ਕਦੇ ਵੱਖ ਹੋ ਸਕਦੇ ਹਾਂ।
ਤੁਹਾਡੀਆਂ ਕਿਹੜੀਆਂ-ਕਿਹੜੀਆਂ ਮੰਗਾਂ ਨੇ, ਕਦੋਂ ਤੋਂ ਸੰਘਰਸ਼ ਕਰ ਰਹੇ ਹੋ?
ਅਸੀਂ ਪਿਛਲੇ ਅੱਠ ਸਾਲ ਤੋਂ ਸੰਘਰਸ਼ ਕਰ ਰਹੇ ਹਾਂ ਜੀ। ਸਾਡੇ ਜਿਹੜੇ ਸਕੂਲ ਨੇ ਉੱਥੇ ਸਿਰਫ ਗਰੀਬਾਂ ਦੇ ਬੱਚੇ ਹੀ ਪੜ੍ਹਦੇ, ਜਿਵੇਂ ਜਿਵੇਂ ਕਿਸਾਨਾਂ ਦੇ ਹੋ ਗਏ ਜੀ, ਮਜ਼ਦੂਰਾਂ ਦੇ ਹੋ ਗਏ। ਇੱਥੇ ਜਿਹੜਾ ਸਟੱਡੀ ਦਾ ਕੋਸਟ ਉਹ ਬਿਲਕੁਲ ਫ੍ਰੀ ਆਫ ਕੋਸਟ ਸਟੱਡੀ ਹੁੰਦੀ ਹੈ, ਜਿੱਥੇ ਬੱਚਿਆਂ ਨੂੰ ਜੇਈ, ਨੀਟ ਤੇ ਸੀਐਮਏ ਦੀ ਕੋਚਿੰਗ ਫ੍ਰੀ ਦਿੱਤੀ ਜਾਂਦੀ ਗਵਰਨਮੈਂਟ ਵੱਲੋਂ। ਪਰ ਇਹ ਬੜੀ ਦੁੱਖ ਦੀ ਗੱਲ ਹੈ ਕਿ ਸਮੇਂ-ਸਮੇਂ ਸਰਕਾਰਾਂ ਨੇ ਇਹਨਾਂ ਸਕੂਲਾਂ ਨੂੰ ਅਣਗੌਲਿਆ ਕੀਤਾ ਜੀ। ਦੋ ਹਜ਼ਾਰ ਚੌਦਾਂ ਜਦੋਂ ਸਕੂਲ ਬਣੇ ਸੀ ਤਾਂ ਇਹਨਾਂ ਦਾ ਸਟਰਕਚਰ ਬੜਾ ਵਧੀਆ ਤਰੀਕੇ ਨਾਲ ਬਣਾਇਆ ਗਿਆ ਸੀ, ਬਟ ਜਿਵੇਂ ਜਿਵੇਂ ਸਰਕਾਰਾਂ ਆਈਆਂ, ਪਹਿਲਾਂ ਕਾਂਗਰਸ ਸਰਕਾਰ ਆਈ, ਉਹਨਾਂ ਨੇ ਇਹਨਾਂ ਦਾ ਜਿਹੜਾ ਸਕੂਲਾਂ ਸੀ ਇਹਦੇ ਪੈਰਲਲ ਇੱਕ ਸਮਾਰਟ ਸਕੂਲ ਖੜੇ ਕਰਤੇ, ਠੀਕ ਹੈ। ਉਸ ਤੋਂ ਬਾਅਦ ਜੀ ਹੁਣ ਆਮ ਆਦਮੀ ਪਾਰਟੀ ਨੇ ਵੀ ਜਿਹੜੀ ਇਹ ਦਾਅਵਾ ਕਰਦੀ ਸੀ ਕਿ ਅਸੀਂ ਸਿੱਖਿਆ ਦੇ ਪ੍ਰਚਾਰ ਵਾਸਤੇ ਆਏ ਹਾਂ ਨਾ, ਤਾਂ ਉਹਨਾਂ ਨੇ ਵੀ ਇਹੀ ਕੰਮ ਕੀਤਾ। ਇਹਨਾਂ ਨੇ ਇਹਦੇ ਪੈਰਲਲ ਸਕੂਲ ਆਫ ਐਮੀਨੈਂਸ ਖੜੇ ਕਰਤੇ, ਜਦ ਕਿ ਮੈਰੀਟੋ ਸਕੂਲ ਪਿਛਲੇ ਦਸ ਸਾਲਾਂ ਤੋਂ ਬਹੁਤ ਵਧੀਆ ਕੰਮ ਕਰ ਰਹੇ ਸੀ। ਸਾਡੇ ਬੱਚੇ ਬਹੁਤ, ਤੁਹਾਨੂੰ ਇੱਕ ਰੀਸੈਂਟ ਕੇਸ ਦੱਸਣੇ ਜੀ, ਸਾਡੇ ਬੱਚਾ ਹੁਣੇ ਹੀ ਜਦੋਂ ਚੰਦਰਯਾਨ ਹੋਇਆ ਤਾਂ ਐਜੂਕੇਸ਼ਨ ਮਿਨਿਸਟਰ ਸਾਡੇ ਸਕੂਲ ਆਉਂਦੇ ਨੇ, ਤਾਂ ਉਹ ਬੜਾ ਹੀ ਇੱਕ ਬੇਤੁਕਾ ਜਿਹਾ ਬਿਆਨ ਦੇ ਕੇ ਜਾਂਦੇ ਉੱਥੇ ਕਿ ਮੈਂ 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 ਤਾਂ ਉਹ ਮੈਂ ਸਕੂਲ ਦੀ ਬਜਾਏ ਇਹ ਗੱਲ ਕਹਿੰਦੇ ਨੇ ਕਿ ਮੈਂ ਸਰਕਾਰੀ ਸਕੂਲ 'ਚ ਬੈਠਿਆ। ਮਤਲਬ ਉਹਨਾਂ ਨੂੰ ਇਹ ਗੱਲ ਵੀ ਨਹੀਂ ਪਤਾ ਵੀ ਇਹ ਸਕੂਲ ਸਰਕਾਰੀ ਨੇ ਜਾਂ ਮੈਰੀਟੋਰੀਅਸ ਨੇ। ਮਤਲਬ ਇੱਦਾਂ ਦੇ ਬਿਆਨ ਐਜੂਕੇਸ਼ਨ ਮਿਨਿਸਟਰ ਦੇ ਰਿਹਾ ਜੀ।
ਜਿਹੜੇ ਸਾਡੇ ਮੁੱਖ ਮੰਤਰੀ ਆ ਭਗਵੰਤ ਸਿੰਘ ਮਾਨ, ਉਹ ਕਹਿੰਦੇ ਸਾਡੀ ਸਰਕਾਰ ਦਾ ਮੁੱਖ ਏਜੰਡਾ ਸਿਹਤ ਤੇ ਸਿੱਖਿਆ। ਸਾਡੀ ਸਿਹਤ ਤੇ ਸਿੱਖਿਆ ਦੀ ਜਿਹੜੀ ਨੀਤੀ ਆ ਉਹਨੂੰ ਦੇਖਣ ਤਾਂ ਵਿਦੇਸ਼ਾਂ ਤੋਂ ਵੀ ਲੋਕ ਆਉਂਦੇ ਆ।
ਸਰ, ਇਹ ਬੜੇ ਦੁੱਖ ਦੀ ਗੱਲ ਹੈ ਜਿਹੜੇ ਉਹ ਗੱਲ ਕਹਿ ਰਹੇ ਨੇ ਕਿ ਸਾਨੂੰ ਵਿਦੇਸ਼ਾਂ ਤੋਂ ਦੇਖਣ ਆਉਂਦੇ ਲੋਕ, ਤਾਂ ਤੁਹਾਡੀ ਨੌਲੇਜ ਲਈ ਮੈਂ ਦੱਸ ਦਿੰਦਾ ਕਿ ਜੇ ਸਾਡੇ ਸਕੂਲ ਨੇ, ਸਾਡੇ ਸਕੂਲ ਇੱਕ ਵੱਖਰੇ ਤਰ੍ਹਾਂ ਸਕੂਲ ਨੇ, ਦਸ ਮੈਰੀਟ ਸਕੂਲ ਨੇ ਜਿਹਦੇ 'ਚ ਇੱਕ ਸੁਸਾਇਟੀ ਅੰਡਰ ਵਰਕ ਕਰ ਰਹੇ ਨੇ। ਤੇ ਇਹ ਤੁਸੀਂ ਜਾਣ ਕੇ ਹੈਰਾਨ ਹੋਵੋਗੇ ਕਿ ਇਹਦੇ ਜਿਹੜੇ ਪ੍ਰੈਜ਼ੀਡੈਂਟ ਉਹ ਸੀਐਮ ਸਾਹਿਬ ਖੁਦ ਨੇ, ਤੇ ਉਹਨਾਂ ਨੂੰ ਆਪਣੇ ਸਕੂਲਾਂ ਦਾ ਹੀ ਨਹੀਂ ਪਤਾ। ਉਹ ਆਪਣੇ ਸਕੂਲ ਤਾਂ ਕਦੇ ਤੱਕ ਵੜੇ ਨਹੀਂ। ਇੱਥੇ ਪੀਏਯੂ ਹੋ ਕੇ ਚਲੇ ਜਾਂਦੇ, ਦਸ ਵਾਰੀ ਪੀਏਯੂ ਹੋ ਗਏ ਨੇ, ਕਦੇ ਮੈਰੀਟ ਸਕੂਲ ਲੁਧਿਆਣਾ ਨਹੀਂ ਆਏ ਕਦੇ ਉਹ। ਤਾਂ ਉਹਨਾਂ ਨੂੰ ਕੀ ਡਰ ਲੱਗਦਾ ਇੱਥੇ ਆਉਣ ਦਾ? ਕਿਉਂਕਿ ਉਹ ਡਰਦੇ ਨੇ ਕਿ ਜੇ ਅਸੀਂ ਇੱਥੇ ਪਹੁੰਚੇ ਸਾਡੇ ਤੋਂ ਸਵਾਲ ਪੁੱਛੇ ਜਾਣਗੇ ਤੇ ਸਾਡੇ ਸਵਾਲ ਦਾ ਉਹਨਾਂ ਕੋਲ ਕੋਈ ਜਵਾਬ ਨਹੀਂ ਹੈਗਾ।
ਪਰ ਉਹ ਤਾਂ ਕਹਿੰਦੇ ਸਾਡੀ ਸਰਕਾਰ ਦੇ ਵਿੱਚ ਅਸੀਂ ਧਰਨੇ ਮੁਜ਼ਾਹਰੇ ਹੋਣ ਹੀ ਨਹੀਂ ਦੇਣੇ, ਕਿਸੇ ਨੂੰ ਹੜਤਾਲਾਂ ਨਹੀਂ ਕਰਨ ਦੇਣੀਆਂ, ਮੁਲਾਜ਼ਮ ਮੈਂ ਪੱਕੇ ਕਰ ਰਿਹਾ, ਸਰਕਾਰੀ ਨੌਕਰੀਆਂ ਦੇ ਰਿਹਾ।
ਸਰ, ਉਹ ਬਿਲਕੁਲ ਝੂਠ ਹੈ ਜੀ ਜਿਹੜੀ ਉਹ ਗੱਲ ਕਰ ਰਹੇ ਨਾ, ਜਿਵੇਂ ਉਹ ਕਹਿੰਦੇ ਨੇ ਕਿ ਸਾਡੇ ਨਾਲ ਆ ਕੇ ਗੱਲ ਕਰੋ। ਅਸੀਂ ਦੋ ਫਰਵਰੀ ਨੂੰ ਸੰਗਰੂਰ ਧਰਨਾ ਲਾਇਆ ਸੀ ਟੀਚਰਸ ਨੇ, ਉੱਥੇ ਸਾਡੇ ਨਾਲ ਖਿੱਚਧੂਹ ਵੀ ਹੋਈ, ਪੁਲਿਸ ਨਾਲ ਸਾਡੀਆਂ ਮਾਵਾਂ ਭੈਣ ਦੇ ਚੁੰਨੀਆਂ ਵੀ ਥੱਲੇ ਸੁੱਟੀਆਂ ਗਈਆਂ। ਉੱਥੇ ਇੰਨੇ ਸੰਘਰਸ਼ ਕਰਨ ਦੇ ਬਾਵਜੂਦ ਸਾਨੂੰ ਇੱਕ ਮੀਟਿੰਗ ਦਿੱਤੀ ਗਈ ਕਿ ਤੁਹਾਡੀ ਮੀਟਿੰਗ ਹੋਏਗੀ ਦੋ ਫਰਵਰੀ ਜਾ ਕੇ, ਪਰ ਉਹ ਮੀਟਿੰਗ ਵੀ ਬਿਨਾਂ ਕੋਈ ਕਾਰਨ ਦੱਸੇ ਨੇ ਰੱਦ ਕਰਤੀ।
ਇਹ ਸਾਡੇ ਨਾਲ ਅਧਿਆਪਕ ਯੂਨੀਅਨ ਦੇ ਆਗੂ ਨੇ, ਜਿਨ੍ਹਾਂ ਨੇ ਇਹ ਅਧਿਆ ਉਹ ਲੋਕ ਨੇ ਜਿਨ੍ਹਾਂ ਨੇ ਸਾਡੇ ਦੇਸ਼ ਦੀ ਨਵੀਂ ਪਨੀਰੀ ਤਿਆਰ ਕਰਨੀ ਹੁੰਦੀ ਹੈ। ਪਰ ਭਾਵੇਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਨੇ ਕਿ ਕਿਸੇ ਨੂੰ ਵੀ ਸੰਘਰਸ਼ ਨਹੀਂ ਕਰਨ ਦਿੱਤਾ, ਕਹਿੰਦੇ ਹੁਣ ਅੱਜ ਤੱਕ ਵੀ ਸਾਡੀਆਂ ਜਿਹੜੀਆਂ ਨਾਲ ਭੈਣਾਂ ਨੇ ਉਹਨਾਂ ਦੀਆਂ ਚੁੰਨੀਆਂ ਰੋਲੀਆਂ ਜਾ ਰਹੀਆਂ ਨੇ, ਦਸਤਾਰਾਂ ਰੋਲੀਆਂ ਜਾ ਰਹੀਆਂ ਨੇ। ਕੈਮਰਾਮੈਨ ਸਤਪਾਲ ਦੇ ਨਾਲ Punjab Prime Tv ਦੇ ਲਈ ਰਵੀ ਭਾਟੀ।